ਪਤੀ ਦੇ ਮਾੜਾ ਸਮਾਂ ਆਇਆ ਤਾਂ ਪਤਨੀ ਨੇ ਪੂਰਾ ਸਾਥ ਦਿੱਤਾ ਜੀਵਨ ਸਾਥੀ ਦਾ ਅਤੇ ਅੱਜ ਮੋਢੇ ਨਾਲ ਮੋਢਾ ਮਿਲਾ ਕੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਚਲਾ ਰਹੇ ਨੇ।
ਤਿੰਨ ਜਗ੍ਹਾ ਤੇ ਘੁੰਮ ਕੇ ਮੇਰੇ ਲਈ ਲੰਗਰ ਲੈ ਕੇ ਆਏ ਸੀ ਇੱਕ ਪਲੇਟ 'ਚ ਪਾ ਕੇ, ਤੇ ਕਿ ਮੈਂ ਭੁੱਖੀ ਬੈਠੀ ਆ, ਤੇ ਸਾਰੀ ਰਾਤ ਅਸੀਂ ਪਹਿਲਾਂ ਏਦਾਂ ਹੀ ਕੱਟੀ ਤੇ ਫਿਰ ਅਗਲੇ ਦਿਨ ਇਹ ਲੰਗਰ ਲੱਭ ਕੇ ਮੇਰੇ ਲਈ ਇੱਕ ਥਾਲੀ ਰੋਟੀ ਲੈ ਕੇ ਆਏ।
ਇਹਨਾਂ ਦੇ ਹੱਥਾਂ ਦੇ ਵਿੱਚ ਜਾਦੂ ਹੈ, ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਹੀ ਇਹ ਮੋਬਾਈਲ ਦੀ ਡਿਸਪਲੇ ਤਾਂ ਹੀ ਬਦਲ ਦਿੰਦੀਆਂ ਨੇ। ਮੋਬਾਈਲ ਰਿਪੇਅਰ ਕਰਦੀ ਹੈ ਪਿਛਲੇ ਬਾਰਾਂ ਸਾਲ ਤੋਂ ਅਤੇ ਪੂਰੀ ਤਰ੍ਹਾਂ ਮਾਹਿਰ ਹੈ ਮੋਬਾਈਲ ਰਿਪੇਅਰ ਕਰਨ ਦੇ ਵਿੱਚ।
ਤੇ ਜੇ ਬੱਚੇ ਨਾ ਸਾਨੂੰ ਸਪੋਰਟ ਕਰਦੇ, ਅਸੀਂ ਵੀ ਇੱਥੋਂ ਤੱਕ ਨਾ ਪਹੁੰਚਦੇ। ਬੱਚਿਆਂ ਦਾ ਵੀ ਬੜਾ ਸਾਥ ਹੈ, ਬਾਕੀ ਹਸਬੈਂਡ ਦਾ ਤਾਂ ਸਾਥ ਹੈ ਹੀ।
ਮੋਬਾਈਲ ਰਿਪੇਅਰ ਜਿਹੜਾ ਇਹ ਬੜਾ ਨਜ਼ਰ ਲਾਉਣੀ ਪੈਂਦੀ ਹੈ, ਬੜੇ ਧਿਆਨ ਨਾਲ ਪੁਰਜੇ ਜੋੜਨੇ ਪੈਂਦੇ ਨੇ, ਪਾਰਟ ਜੋੜਨੇ ਪੈਂਦੇ ਨੇ।
ਇੱਕ ਫੋਨ ਦਸ ਮਿੰਟ 'ਚ ਬਣ ਜਾਂਦਾ, ਇੱਕ ਫੋਨ ਨੂੰ ਹੀ ਚਾਰ ਘੰਟੇ ਲੱਗ ਜਾਂਦੇ ਜਦੋਂ ਅਸੀਂ ਸੀ ਪੀ ਯੂ ਰੈਮ ਬਣਾਉਂਦੇ ਹਾਂ, ਬਹੁਤ ਟਾਈਮ ਲੱਗ ਜਾਂਦਾ ਹੈ। ਬਾਕੀ ਬਣ ਜਾਂਦਾ ਜ਼ਰੂਰ ਕਿ ਟਾਈਮ ਲੱਗਦਾ ਵਾ।
ਇੱਥੇ ਦੀਦੀ ਨੂੰ ਵੇਖਿਆ ਮੈਂ ਤੇ ਦੀਦੀ ਨੇ ਕਿਹਾ ਕਿ ਨਹੀਂ ਨੌਂਗ ਜੋਬ ਜੂਬ ਕਰ ਲੈ। ਮੈਂ ਕਿਹਾ ਨਹੀਂ ਦੀਦੀ, ਕਹਿੰਦੇ ਫਿਰ ਇੱਧਰ ਵੇਖ ਲੈ ਆਪਣਾ। ਤੇ ਫਿਰ ਮੈਂ ਦੀਦੀ ਨੂੰ ਵੇਖਿਆ ਕਿ ਨਹੀਂ ਦੀਦੀ ਮਿਹਨਤ ਕਰਦੇ ਆਪਣਾ ਖਾਂਦੇ। ਫਿਰ ਮੈਂ ਕਿਹਾ ਨਹੀਂ, ਮੈਂ ਵੀ ਮਿਹਨਤ ਕਰਕੇ ਹੀ ਕਰਨਾ, ਕਿਸੇ ਦੇ ਥੱਲੇ ਕਿਉਂ ਲੱਗ ਕੇ ਕੰਮ ਕਰਨਾ। ਬਸ ਥੋੜ੍ਹੇ ਜਿਹੇ ਦਿਮਾਗ ਦੀ ਗੱਲ ਹੁੰਦੀ ਆ, ਥੋੜ੍ਹਾ ਜਿਹਾ ਆਪਾਂ ਦਿਮਾਗ ਘੁਮਾਇਆ, ਫੋਨ ਡਿਸਪਲੇ ਡੈਡ, ਇਸ ਕਰਕੇ ਪੂਰੇ ਦਿਮਾਗ ਨਾਲ ਕਰਨਾ ਪੈਂਦਾ ਵਾ। ਉੱਦਾਂ ਇੰਨਾ ਇਸ਼ੂ ਨਹੀਂ ਹੈਗਾ, ਬਸ ਥੋੜ੍ਹਾ ਜਿਹਾ ਧਿਆਨ ਦੇਣਾ ਪੈਂਦਾ।
ਜਿਨ੍ਹਾਂ ਦੇ ਮਨ ਦੇ ਵਿੱਚ ਧਾਰਨਾ ਬਣੀ ਹੈ ਕਿ ਔਰਤਾਂ ਸਿਰਫ ਚੁੱਲ੍ਹੇ ਤਾਈਂ ਜਾਂ ਰੋਟੀ ਬਣਾਉਣ ਤਾਈਂ ਸੀਮਿਤ ਨੇ, ਕੀ ਜਵਾਬ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਕੋਈ ਵੀ ਨਹੀਂ ਕਹਿੰਦਾ ਕਿ ਹਾਂ ਮੇਰੇ ਕੋਲ ਲੈ ਲਾ ਪੈਸੇ, ਕੋਈ ਨਹੀਂ ਦਊਗਾ। ਸਾਰੇ ਆਪਣਾ ਬਸ ਗੱਲਾਂ ਨਾਲ ਹੀ ਆ, ਸਾਥ ਕੋਈ ਨਹੀਂ ਦਊਗਾ। ਇਸ ਕਰਕੇ ਆਪਣੀ ਮਿਹਨਤ ਕਰੋ ਤੇ ਆਪਣਾ ਖਾਓ।
ਤੇ ਬਾਬਾ ਜੀ, ਪਤਾ ਚੱਲਿਆ ਕਿ ਉਸਤਾਦ ਵੀ ਤੁਸੀਂ ਹੋ ਇਹਨਾਂ ਦੇ, ਜਿੱਥੇ ਮੋਬਾਈਲ ਇਹ, ਅਮ, ਅਮ, ਵਧੀਆ ਤਰ੍ਹਾਂ ਰਿਪੇਅਰ ਕਰਦੀਆਂ ਨੇ, ਮਾਹਿਰ ਨੇ ਹੁਣ ਪੂਰੀ ਤਰ੍ਹਾਂ।
ਸਮਝਾਇਆ, ਚਲੋ ਇਹਨਾਂ ਨੇ ਵੀ ਕੋਆਪਰੇਟ ਮੇਰੇ ਨਾਲ ਕੀਤਾ। ਕਈ ਵਾਰੀ ਡਾਂਟਣਾ ਵੀ ਜ਼ਰੂਰੀ ਹੁੰਦਾ, ਤੁਹਾਨੂੰ ਪਤਾ ਅੱਜ ਡਾਂਟਿਆ ਤਾਂ ਤਾਂ ਹੀ ਇਸ ਪੋਜੀਸ਼ਨ 'ਚ ਹੈਗੇ ਦੋਨੋਂ ਜਣੇ। ਐਕਸਪੀਰੀਅੰਸ ਬਹੁਤ ਅੱਛਾ ਇਹਨਾਂ ਨੂੰ। ਹੁਣ ਚਲੋ ਕਹਿੰਦੇ ਬਾਰਾਂ ਸਾਲ ਤੇ ਇਹਨਾਂ ਨੂੰ ਹੋ ਗਿਆ ਤੇ ਚਲੋ ਡੇਢ ਦੋ ਸਾਲ ਵੀ ਇਹਨਾਂ ਨੂੰ, ਕੁੜੀ ਨੂੰ ਵੀ ਹੋ ਰਿਹਾ ਵਿਚਾਰੀ ਨੂੰ, ਚਾਲੀ ਸਾਲ। ਮੇਰੇ ਬੱਚਿਆਂ ਨੂੰ ਵੀ ਸਪੋਰਟ ਕਰਦੀ ਹੈ, ਮੈਨੂੰ ਵੀ ਸਪੋਰਟ ਕਰਦੀ ਹੈ ਤੇ ਮੇਰੀ ਦੁਕਾਨ ਵੀ ਸੰਭਾਲਦੀ ਹੈ, ਸਗੋਂ ਮੇਰੇ ਪੈਸਿਆਂ ਨੂੰ ਵੀ ਸੰਭਾਲਦੀ ਹੈ। ਕਈ ਵਾਰੀ ਭਾਜੀ ਮੈਨੂੰ ਨਹੀਂ ਇੱਕਦਮ ਸਮਝ ਆਉਂਦੀ, ਮੈਨੂੰ ਕੋਈ ਲੱਖ ਰੁਪਏ ਫੜਾ ਦੇ, ਮੈਂ ਗਿਣ ਨਹੀਂ ਪਾਵਾਂਗਾ। ਉਹ ਦੱਸੋ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ on air ਨਾਲ। ਮਾੜਾ ਸਮਾਂ ਆਉਣਾ ਵੀ ਜੀਵਨ ਦੇ ਵਿੱਚ ਜ਼ਰੂਰੀ ਹੈ, ਪਤਾ ਚੱਲ ਜਾਂਦਾ ਆਪਣਿਆਂ ਦਾ ਤੇ ਪਰਾਇਆਂ ਦਾ। ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਿਹਾ ਹਾਂ। ਪਤੀ ਦੇ ਮਾੜਾ ਸਮਾਂ ਆਇਆ ਤਾਂ ਪਤਨੀ ਨੇ ਪੂਰਾ ਸਾਥ ਦਿੱਤਾ ਜੀਵਨ ਸਾਥੀ ਦਾ ਅਤੇ ਅੱਜ ਮੋਢੇ ਨਾਲ ਮੋਢਾ ਮਿਲਾ ਕੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਚਲਾ ਰਹੇ ਨੇ। ਜਿੱਥੇ ਸਾਡੇ ਭਾਰਤ ਦੀਆਂ ਔਰਤਾਂ, ਮਹਿਲਾਵਾਂ ਹਵਾਈ ਜਹਾਜ਼ ਤੋਂ ਲੈ ਕੇ ਰੇਲ ਚਲਾਉਣ ਦੇ ਵਿੱਚ ਮਾਹਿਰ ਨੇ, ਉੱਥੇ ਹੀ ਅੰਮ੍ਰਿਤਸਰ ਦੀਆਂ ਦੋ ਭੈਣਾਂ ਨੂੰ ਮਿਲਾਉਣ ਜਾ ਰਿਹਾ ਮੈਂ, ਜਿਹੜੀਆਂ ਕਿ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਪੂਰੀ ਤਰ੍ਹਾਂ ਮਾਹਿਰ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਜਾਦੂ ਹੈ, ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਹੀ ਇਹ ਮੋਬਾਈਲ ਦੀ ਡਿਸਪਲੇ ਤਾਂ ਹੀ ਬਦਲ ਦਿੰਦੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਭੈਣ ਸਾਡੀ ਜੱਸੀ ਹੈ, ਜਿਹੜੀ ਕਿ ਮੋਬਾਈਲ ਰਿਪੇਅਰ ਕਰਦੀ ਹੈ ਪਿਛਲੇ ਬਾਰਾਂ ਸਾਲ ਤੋਂ ਅਤੇ ਪੂਰੀ ਤਰ੍ਹਾਂ ਮਾਹਿਰ ਹੈ ਮੋਬਾਈਲ ਰਿਪੇਅਰ ਕਰਨ ਦੇ ਵਿੱਚ। ਜ਼ਿਆਦਾਤਰ ਔਰਤਾਂ ਨੂੰ ਸਿਰਫ ਚੁੱਲ੍ਹੇ ਤਾਈਂ ਹੀ ਸੀਮਿਤ ਸਮਝਿਆ ਜਾਂਦਾ ਹੈ, ਪਰ ਇਹ ਔਰਤ ਜਿਹੜੀ ਹੈ ਦੂਜਿਆਂ ਲਈ ਮਿਸਾਲ ਬਣੀ ਹੋਈ ਹੈ, ਪਰਿਵਾਰ ਚਲਾਉਣ ਵਾਸਤੇ ਆਪਣੇ ਪਤੀ ਦਾ ਸਾਥ ਦਿੰਦੀ ਹੈ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ ਕਿ ਪੰਜ ਤੋਂ ਦਸ ਮਿੰਟ ਦੇ ਵਿੱਚ ਹੀ ਮੋਬਾਈਲ ਰਿਪੇਅਰ ਹੋ ਜਾਂਦਾ ਹੈ ਪੂਰੀ ਤਰ੍ਹਾਂ, ਸਮਝ ਲਓ ਜੀ ਹੱਥਾਂ ਦੇ ਵਿੱਚ ਜਾਦੂ ਹੈ। ਤਾਂ ਬਹੁਤ ਪਿਆਰੀਆਂ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਇਹ। ਗੱਲਬਾਤ ਕਰਦੇ ਆ ਭੈਣ ਨਾਲ। ਭੈਣੇ, ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੱਸੀ ਭੈਣੇ, ਮੈਨੂੰ ਇਹ ਦੱਸੋ, ਜ਼ਿਆਦਾਤਰ ਔਰਤਾਂ ਨੂੰ ਸਮਝਿਆ ਜਾਂਦਾ ਚੁੱਲ੍ਹੇ ਤਾਈਂ ਸੀਮਿਤ ਹੈ ਕਿ ਰੋਟੀ ਤੇ ਸਬਜ਼ੀ ਬਹੁਤ ਵਧੀਆ ਬਣਾਉਂਦੀਆਂ ਨੇ, ਪਰ ਤੁਸੀਂ ਮੋਬਾਈਲ ਪੂਰੀ ਤਰ੍ਹਾਂ ਰਿਪੇਅਰ ਕਰ ਦਿੰਦੇ ਹੋ, ਪੂਰੀ ਤਰ੍ਹਾਂ ਮਾਹਿਰ ਹੋ।
ਹਾਂਜੀ। ਹਾਂਜੀ।
ਕਿੰਨੇ ਚਿਰ ਤੋਂ ਜੁੜੇ ਹੋ?
ਮੈਂ ਬਾਰਾਂ ਸਾਲ ਤੋਂ ਕੰਮ ਕਰ ਰਹੀ ਹਾਂ।
ਜੀ।
ਤੇ ਜਿੱਦਾਂ ਸਬਜ਼ੀ ਬਣਾਈ ਦੀ, ਇੱਦਾਂ ਫੋਨ ਵੀ ਬਣਾ ਲਈਦੇ, ਹੁਣ ਵਧੀਆ ਬਣਾ ਲਈਦੇ ਆ ਤੇ ਵਧੀਆ ਬਣਦੇ ਪਏ ਆ।
ਜੀ।
ਬਾਰਾਂ ਸਾਲ ਤੋਂ ਕੰਮ ਕਰੀ ਜਾ ਰਹੇ ਹਾਂ ਤੇ ਵਧੀਆ ਰਿਸਪੌਂਸ ਆ ਰਿਹਾ ਵਾ, ਕੋਈ ਦਿੱਕਤ ਨਹੀਂ ਆ। ਵੇਖੋ ਹੁਣ ਆਹ ਸਾਰੀਆਂ ਡਿਸਪਲੇ ਪਾਉਣ ਦੀ ਆ, ਮਿੰਟੋ ਮਿੰਟ ਹੁਣੇ ਫਿੱਟ ਕਰਕੇ ਕਸਟਮਰਾਂ ਨੂੰ ਆਪਾਂ ਦੇਣੀਆਂ ਵਾ।
ਜੀ।
ਕਸਟਮਰਾਂ ਦਾ ਵੀ ਬੜਾ ਪਿਆਰ ਹੈ, ਭੈਣ ਭਰਾਵਾਂ ਦਾ, ਜਿਹੜੇ ਸਾਨੂੰ ਸਪੋਰਟ ਕਰਨ ਦੇ ਆ, ਤੇ ਕਾਫੀ ਕਸਟਮਰ ਦੂਰੋਂ ਦੂਰੋਂ ਆਉਂਦੇ ਆ। ਹਾਂਜੀ।
ਮੈਂ ਜਿਵੇਂ ਪਹਿਲਾਂ ਦੱਸਿਆ ਸੀ ਕਿ ਮਾੜਾ ਸਮਾਂ ਆਉਣਾ ਵੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਹੈ, ਆਪਣਿਆਂ ਦਾ ਤੇ ਪਰਾਇਆਂ ਦਾ ਪਤਾ ਚੱਲ ਜਾਂਦਾ ਹੈ। ਪਤੀ ਦੇ ਮਾੜਾ ਸਮਾਂ ਆਇਆ, ਜੀਵਨ ਸਾਥੀ ਬਣ ਕੇ ਤੁਸੀਂ ਸਾਥ ਨਿਭਾਇਆ ਹੈ। ਕਿੰਨਾ ਕੁ ਮਾੜਾ ਸਮਾਂ ਹੰਢਾਇਆ ਹੁੰਦਾ ਹੈ?
ਮਾੜਾ ਸਮਾਂ ਉਹ ਵੀ ਠੀਕ ਸੀ, ਬਾਕੀ ਹਸਬੈਂਡ ਨਾਲ ਸੀ ਤਾਂ ਮਾੜਾ ਸਮਾਂ ਵੀ ਨਿਕਲ ਗਿਆ। ਹੁਣ ਵਧੀਆ ਸਮਾਂ ਹੈ, ਬੱਚੇ ਵਧੀਆ ਪੜ੍ਹਦੇ ਪਏ ਨੇ, ਵਧੀਆ ਸਪੋਰਟ ਕਰ ਰਹੇ ਆ। ਬੱਚੇ ਵੀ ਸਾਨੂੰ ਬਹੁਤ ਅੱਛਾ ਸਪੋਰਟ ਕਰ ਰਹੇ, ਕਿਉਂਕਿ ਬੱਚੇ ਘਰ ਇਕੱਲੇ ਰਹਿੰਦੇ ਸੀ ਤੇ ਜੇ ਬੱਚੇ ਨਾ ਸਾਨੂੰ ਸਪੋਰਟ ਕਰਦੇ, ਅਸੀਂ ਵੀ ਇੱਥੋਂ ਤੱਕ ਨਾ ਪਹੁੰਚਦੇ। ਬੱਚਿਆਂ ਦਾ ਵੀ ਬੜਾ ਸਾਥ ਹੈ, ਬਾਕੀ ਹਸਬੈਂਡ ਦਾ ਤਾਂ ਸਾਥ ਹੈ ਹੀ।
ਉਸ ਸਮੇਂ ਬਾਰੇ ਦੱਸੋ ਜਦੋਂ ਰੋਟੀ ਤੋਂ ਮੁਹਤਾਜ ਹੁੰਦੇ ਸੀ, ਤਾਂ ਅੱਜ ਰੱਬ ਦੀ ਮਿਹਰ ਹੈ ਫੁੱਲ ਬਾਪੂ ਜੀ ਦੀ, ਤਾਂ ਉਸ ਸਮੇਂ ਬਾਰੇ ਜਾਨਣਾ ਚਾਹੁੰਦੇ।
ਹਾਂਜੀ, ਇੱਕ ਦਿਨ ਇੱਦਾਂ ਦਾ ਹੈਗਾ ਸੀ ਵਿੱਚ, ਉਹ ਵੀ ਚਲੋ ਅੱਜ ਅਹ, ਬੇਟੀ ਹੋਣ ਵਾਲੀ ਸੀ ਤੇ ਖਾਣ ਨੂੰ ਘਰੇ ਕੁਛ ਹੈ ਨਹੀਂ ਸੀ, ਤੇ ਇਹ ਤਿੰਨ ਜਗ੍ਹਾ ਤੇ ਘੁੰਮ ਕੇ ਮੇਰੇ ਲਈ ਲੰਗਰ ਲੈ ਕੇ ਆਏ ਸੀ ਇੱਕ ਪਲੇਟ 'ਚ ਪਾ ਕੇ, ਤੇ ਕਿ ਮੈਂ ਭੁੱਖੀ ਬੈਠੀ ਹਾਂ, ਤੇ ਸਾਰੀ ਰਾਤ ਅਸੀਂ ਪਹਿਲਾਂ ਇੱਦਾਂ ਹੀ ਕੱਟੀ ਤੇ ਫਿਰ ਅਗਲੇ ਦਿਨ ਇਹ ਲੰਗਰ ਲੱਭ ਕੇ ਮੇਰੇ ਲਈ ਇੱਕ ਥਾਲੀ ਰੋਟੀ ਲੈ ਕੇ ਆਏ ਸੀ।
ਹੂੰ।
ਉਹ ਵੀ ਸਮਾਂ ਹੈਗਾ ਸੀ।
ਜੀ। ਤੇ ਪਤਾ ਚੱਲਿਆ ਕਿ ਮੋਬਾਈਲ ਰਿਪੇਅਰ ਤੋਂ ਪਹਿਲਾਂ ਤੁਸੀਂ ਬੜੇ ਤਰ੍ਹਾਂ ਦੇ ਸਟਾਲ ਲਾਏ ਨੇ ਅਤੇ ਰੋਟੀਆਂ ਤਾਂ ਹੀ ਬਣਾਉਣੀਆਂ ਪਈਆਂ ਨੇ, ਤੇ ਰੇਹੜੀਆਂ ਤਾਂ ਹੀ ਲਾਉਣੀਆਂ ਪਈਆਂ ਨੇ, ਸੱਚਾਈ ਹੈ?
ਹਾਂਜੀ। ਹਾਂਜੀ, ਸੱਚਾਈ ਹੈ ਜੀ। ਅਸੀਂ ਚਾਹ ਦਾ ਕੰਮ ਵੀ ਕੀਤਾ ਹੈ, ਬਰਗਰ ਚਾਊਮਿਨ, ਸੜਕ 'ਤੇ ਖਲੋ ਕੇ ਆਪਣੇ ਹੀ ਭਾ- ਅਸੀਂ ਸਾਰੇ ਭਾਂਡੇ ਮਾਂਜਦੇ ਹੁੰਦੇ ਸੀ ਜੂਠੇ, ਜਿੱਦਾਂ ਬਰਗਰ ਚਾਊਮਿਨ ਵਾਲੇ। ਕੋਈ ਇਹਦੇ 'ਚ ਕੋਈ ਸਾਨੂੰ ਸ਼ਰਮ ਨਹੀਂ ਸੀ ਹੈਗੀ, ਅਸੀਂ ਆਪਣੀ ਮਿਹਨਤ ਕਰ ਰਹੇ ਸੀ, ਕਿਸੇ ਕੋਲ ਮੰਗ ਕੇ ਨਹੀਂ ਖਾ ਰਹੇ ਸੀ ਤੇ ਸਾਨੂੰ ਕਿਸੇ ਨੇ ਕਦੀ ਅੱਜ ਤੱਕ ਕਿਹਾ ਵੀ ਨਹੀਂ ਕਿ ਤੁਸੀਂ ਇੱਦਾਂ ਕੰਮ ਕੀਤਾ, ਉੱਦਾਂ ਕੀਤਾ। ਹਾਂ, ਜੇ ਉਹ ਕੰਮ ਨਾ ਕਰਦੇ ਤਾਂ ਅੱਜ ਆਹ ਕੰਮ ਦੀ ਵੈਲਿਊ ਨਾ ਪਤਾ ਹੁੰਦੀ। ਜੇ ਮਿਹਨਤ ਕੀਤੀ ਹੈ ਤੇ ਇੱਥੇ ਪਹੁੰਚੇ ਹਾਂ, ਤੇ ਅੱਜ ਸਾਨੂੰ ਪਤਾ ਕਿ ਅਸੀਂ ਕਿੱਥੋਂ ਉੱਠੇ ਹਾਂ ਤੇ ਕਿੱਥੇ ਪਹੁੰਚੇ।
ਤੇ ਭੈਣੇ ਮੇਰੀ, ਇਹ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਮਾਹਿਰ ਹੋ, ਤਾਂ ਉਸਤਾਦ ਬਾਰੇ ਜ਼ਰੂਰ ਜਾਨਣਾ ਚਾਹੁੰਦੇ ਹਾਂ, ਕਿਉਂ ਜ਼ਰੂਰਤ ਪਈ, ਨਾਲੇ ਇਹ ਉਸਤਾਦ ਬਾਰੇ ਵੀ ਜਾਣਨਾ।
ਹਾਂਜੀ। ਉਸਤਾਦ ਜੀ ਮੇਰੇ ਹਸਬੈਂਡ ਹੈਗੇ ਨੇ।
ਹੂੰ।
ਜ਼ਰੂਰਤ ਨਹੀਂ ਹੁੰਦੀ, ਜਦੋਂ ਹਸਬੈਂਡ ਨੂੰ ਥੋੜ੍ਹੀ ਤਕਲੀਫ ਹੋਣ ਲੱਗੇ ਤੇ ਜਨਾਨੀ ਨੂੰ ਨਾਲ ਖੜ੍ਹ ਜਾਣਾ ਚਾਹੀਦਾ ਵਾ।
ਹੂੰ।
ਮੇਰਾ ਕਹਿਣਾ ਤੇ ਇਹੀ ਆ। ਹਾਂ, ਮੇਰੇ ਹਸਬੈਂਡ ਨੇ ਵੀ ਮੈਨੂੰ ਸਪੋਰਟ ਕੀਤਾ, ਇਹ ਨਹੀਂ ਕਿ ਮ- ਮੈਂ ਉਹਨਾਂ ਨੂੰ ਕੀਤਾ, ਉਹਨਾਂ ਨੇ ਮੈਨੂੰ ਜ਼ਿਆਦਾ ਕੀਤਾ, ਕਿਉਂਕਿ ਮੈਨੂੰ ਉਸ ਟਾਈਮ ਅਕਲ ਹੀ ਇੰਨੀ ਸੀਗੀ ਕਿ ਆਹੀ ਜ਼ਿੰਦਗੀ ਕਿੱਧਰ ਨੂੰ ਸ਼ੁਰੂ ਕਰਨੀ ਹੈ, ਕਿੱਧਰ ਨੂੰ ਖਤਮ ਕਰਨੀ ਹੈ।
ਜੀ।
ਬਸ ਇਹਨਾਂ ਨੇ ਮੈਨੂੰ ਸਪੋਰਟ ਕੀਤਾ ਤੇ ਮੈਂ ਇਹਨਾਂ ਦੇ ਨਾਲ ਖਲੋਤੀ ਸੀ ਉਸ ਟਾਈਮ।
ਤਾਂ ਮੈਨੂੰ ਇਹ ਦੱਸੋ, ਮੋਬਾਈਲ ਰਿਪੇਅਰ ਜਿਹੜਾ ਇਹ ਬੜਾ ਨਜ਼ਰ ਲਾਉਣੀ ਪੈਂਦੀ ਹੈ, ਬੜੇ ਧਿਆਨ ਨਾਲ ਪੁਰਜੇ ਜੋੜਨੇ ਪੈਂਦੇ ਨੇ, ਪਾਰਟ ਜੋੜਨੇ ਪੈਂਦੇ ਨੇ, ਕਿੰਨਾ ਕੁ ਪਰੇਸ਼ਾਨੀਆਂ ਹੁੰਦੀਆਂ ਨੇ ਮੋਬਾਈਲ ਤੇ?
ਪਰੇਸ਼ਾਨੀਆਂ ਤੇ ਵੇਖੋ, ਕਈ ਵਾਰ ਇੱਕ ਫੋਨ ਦਸ ਮਿੰਟ 'ਚ ਬਣ ਜਾਂਦਾ, ਇੱਕ ਫੋਨ ਨੂੰ ਹੀ ਚਾਰ ਘੰਟੇ ਲੱਗ ਜਾਂਦੇ। ਜਦੋਂ ਅਸੀਂ ਸੀ ਪੀ ਯੂ ਰੈਮ ਬਣਾਉਂਦੇ ਹਾਂ, ਬਹੁਤ ਟਾਈਮ ਲੱਗ ਜਾਂਦਾ ਹੈ। ਬਾਕੀ ਬਣ ਜਾਂਦਾ ਜ਼ਰੂਰ ਕਿ ਟਾਈਮ ਲੱਗਦਾ ਵਾ।
ਹੂੰ।
ਅੱਖਾਂ ਦਾ ਬੜਾ ਕੰਮ ਆ, ਅੱਖਾਂ ਤੇ ਆ ਮਾਈਕਰੋਸਕੋਪ ਆ, ਇਹਦੇ ਤੋਂ ਵੇਖ ਵੇਖ ਕੇ ਆਈ ਸੀ ਸਾਰੇ ਬਣਾਉਣੇ ਪੈਂਦੇ ਆ, ਸੀ ਪੀ ਯੂ, ਰੈਮ, ਕੋਈ ਵੀ ਆਈ ਸੀ ਹੋਵੇ। ਹਾਂਜੀ।
ਤੇ ਭੈਣੇ, ਮੋਬਾਈਲਾਂ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਮੋਬਾਈਲ ਨੇ, ਆਈਫੋਨ ਨੇ, ਐਂਡਰੋਇਡ ਫੋਨ ਨੇ, ਬੜੇ ਚਾਈਨਾ ਮੇਡ ਫੋਨ ਵੀ ਆ ਰਹੇ ਨੇ, ਤਾਂ ਸਭ ਤੋਂ ਪਰੇਸ਼ਾਨੀ ਮੋਬਾਈਲ ਬਣਾਉਣ ਦੇ ਵਿੱਚ ਕਿਹੜੇ ਫੋਨ ਤੇ ਹੁੰਦੀ ਹੈ?
ਹਾਂਜੀ। ਪਰੇਸ਼ਾਨੀ ਇਹ ਸਾਰੇ ਫੋਨਾਂ 'ਚ ਹੈਗੀਆਂ ਵਾ, ਕਿਉਂਕਿ ਕਿਸੇ ਦੇ ਪਾਰਟਸ ਕਿਤੇ ਲੱਗੇ ਹੁੰਦੇ ਨੇ, ਕਿਸੇ ਦੇ ਕਿਤੇ ਲੱਗੇ ਹੁੰਦੇ ਨੇ। ਤੇ ਬਾਕੀ ਇਹ ਕਿ ਆਪ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਕਿਹੜਾ ਆਈ ਸੀ ਕਿੱਥੇ ਲੱਗਿਆ ਵਾ, ਫੇਰ ਹੀ ਤੁਸੀਂ ਕੰਮ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਕੰਮ ਨਹੀਂ ਕਰ ਸਕਦੇ।
ਹੂੰ।
ਹਾਂਜੀ।
ਪਰ ਜ਼ਿਆਦਾਤਰ ਅਸੀਂ ਸਮਝਦੇ ਹਾਂ ਜੀ ਔਰਤਾਂ ਸਬਜ਼ੀ ਤੇ ਰੋਟੀ ਬਹੁਤ ਸਵਾਦ ਬਣਾਉਂਦੀਆਂ ਨੇ, ਹੈਂ।
ਹਾਂਜੀ।
ਤੇ ਮੋਬਾਈਲ ਰਿਪੇਅਰ ਜਦੋਂ ਤੁਸੀਂ ਜੁੜੇ ਸੀ ਇਸ ਲਾਈਨ ਨਾਲ, ਹੈਰਾਨੀ ਹੁੰਦੀ ਸੀ ਆਉਣ ਜਾਣ ਵਾਲਿਆਂ ਨੂੰ ਜਿਹੜੇ ਮੋਬਾਈਲ ਰਿਪੇਅਰ ਲਈ ਦਿੰਦੇ ਸੀ, ਉਹਨਾਂ ਨੂੰ ਹੈਰਾਨੀ ਹੁੰਦੀ ਸੀ ਕਿ ਔਰਤ ਮੋਬਾਈਲ ਬਣਾ ਪਾਏਗੀ ਜਾਂ ਨਹੀਂ ਬਣਾ ਪਾਏਗੀ?
ਹਾਂਜੀ। ਉਹ ਪਹਿਲਾਂ ਹੁੰਦੀ ਸੀ ਕਿ ਹਾਂ, ਇਹ ਫੋਨ ਬਣਾ ਪਾਏਗੀ ਕਿ ਨਹੀਂ ਬਣਾ ਪਾਏਗੀ। ਕਈ ਕ- ਕਈ ਕਸਟਮਰ ਜਿੱਦਾਂ ਕਹਿ ਲਓ ਸੋਚ ਹੀ ਛੋਟੀ ਆ ਜਿਨ੍ਹਾਂ ਦੀ ਕਿ ਫ- ਜਨਾਨੀ ਕੰਮ ਕਰ ਸਕਦੀ ਹੈ ਕਿ ਨਹੀਂ। ਹਾਲੇ ਵੀ ਕੋਈ ਕੁਝ ਕਸਟਮਰ ਇੱਦਾਂ ਦੇ ਆ ਜਾਂਦੇ ਆ ਕਿ ਜਿਨ੍ਹਾਂ ਨੂੰ ਅਸੀਂ ਕਦੀ ਕਿਹਾ ਹੀ ਨਹੀਂ ਕਿ ਮੈਂ ਹੁਨਰ ਹਾਂ ਜਾਂ ਮੈਂ ਇੱਥੇ ਆਪਣੀ ਦੁਕਾਨ ਆ, ਅਸੀਂ ਕਹਿੰਦੇ ਕੰਮ ਕਰਨਾ ਨੇ, ਉਹ ਕਹਿਣਗੇ ਕਿ ਕੋਈ ਨਹੀਂ, ਤੁਹਾਨੂੰ ਅਸੀਂ ਵਧੀਆ ਨੌਕਰੀ ਦਵਾ ਦਾਂਗੇ। ਇੰਨਾ ਮਤਲਬ ਕਈ ਲੋ- ਲੋਕ ਇੱਦਾਂ ਦੇ ਛੋਟੀ ਸੋਚ ਵਾਲੇ ਵਿੱਚ ਵਿੱਚ ਹੈਗੇ ਨੇ, ਬਾਕੀ ਸਾਰੇ ਨਹੀਂ, ਸੋਚ ਇੱਕ ਪਰਸੈਂਟ।
ਹੂੰ।
ਤੇ ਸਪੋਰਟ ਬੜੀਆ ਪਿਆਰ ਆ ਕਸਟਮਰਾਂ ਦਾ। ਬਾਕੀ ਹੁਣ ਨਹੀਂ ਕੋਈ ਕਸਟਮਰ ਮੈਨੂੰ ਕਹਿੰਦਾ ਹੀ ਨਹੀਂ ਹੈ ਕਿ ਇਹਨਾਂ ਨੂੰ ਕੰਮ ਆਉਂਦਾ ਨਹੀਂ। ਇਹ ਜਦੋਂ ਵੀ ਕੋਈ ਕਸਟਮਰ ਆਉਂਦਾ, ਕਹਿ ਦੇਣਗੇ ਭਾਬੀ ਜੀ ਫੋਨ ਰੱਖ ਲਓ ਬਣਾ ਕੇ, ਅਹ, ਤੁਸੀਂ ਬਣਾ ਕੇ ਰੱਖ ਦਿਓ, ਅਸੀਂ ਲੈ ਜਾਵਾਂਗੇ। ਆਹ ਵੇਖੋ, ਆਹ ਸਾਰੇ ਫੋਨ ਹੁਣੇ ਬਣ ਜਾਣੇ, ਅੱਧੇ ਘੰਟੇ ਤੱਕ ਸਾਰੇ ਕਸਟਮਰਾਂ ਨੇ ਲੈ ਜਾਣੇ।
ਹੂੰ। ਤਾਂ ਜ਼ਰੂਰ ਜੀ, ਸੋਚ ਬਦਲਣ ਦੀ ਜ਼ਰੂਰਤ ਆ ਸਾਨੂੰ ਸਾਰਿਆਂ ਨੂੰ। ਔਰਤਾਂ ਸਿਰਫ ਚੁੱਲ੍ਹੇ ਤਾਈਂ ਜਾਂ ਰੋਟੀ ਬਣਾਉਣ ਤਾਈਂ ਸੀਮਿਤ ਨਹੀਂ ਹੈ, ਔਰਤਾਂ ਪਰਿਵਾਰ ਚਲਾਉਣ ਦੇ ਵਿੱਚ ਵੀ ਮਾਹਿਰ ਨੇ। ਤਾਂ ਜ਼ਿੰਮੇਵਾਰੀਆਂ ਔਰਤਾਂ ਦੇ ਵੀ ਓਨੀਆਂ ਨੇ ਜਿੰਨੀਆਂ ਮਰਦ ਤੇ ਹੁੰਦੀਆਂ ਨੇ। ਤਾਂ ਇਸ ਭੈਣ ਨੇ ਜਿੰਦਾ ਮਿਸਾਲ ਹੈ ਕਿ ਜਿੱਥੇ ਔਰਤਾਂ ਰੋਟੀ ਵਧੀਆ ਬਣਾਉਂਦੀਆਂ ਨੇ, ਉੱਥੇ ਹੀ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਵੀ ਮਾਹਿਰ ਨੇ। ਦੋਨੋਂ ਭੈਣਾਂ ਹੀ ਜਿਹੜੀਆਂ ਨੇ, ਹੱਥਾਂ ਦੇ ਵਿੱਚ ਜਾਦੂ ਹੈ। ਤਾਂ ਭੈਣੇ ਮੇਰੀ ਇਹ ਮੈਨੂੰ ਇਹ ਦੱਸੋ, ਜਦੋਂ ਤੁਸੀਂ ਇੱਥੇ ਆਪਣੇ ਬੈਠੇ ਸੀ ਅੱਜ ਆਪਣੇ ਪਤੀ ਦੇ ਨਾਲ ਹੱਥ ਵੰਡਾਉਣਾ ਸ਼ੁਰੂ ਕੀਤਾ, ਰਿਸ਼ਤੇਦਾਰ ਭੈਣ ਭਰਾਵਾਂ ਨੇ ਜਾਂ ਮੁਹੱਲੇ ਵਾਲਿਆਂ ਨੇ ਕਿਸ ਤਰ੍ਹਾਂ ਦਾ ਤਾਨੇ ਮਿਹਣੇ ਮਾਰੇ?
ਅਹ ਰਿਸ਼ਤੇ ਵਾਲਿਆਂ ਨੇ, ਰਿਸ਼ਤੇਦਾਰਾਂ ਨੇ ਤੇ ਤਾਨੇ ਨਹੀਂ ਮਾਰੇ, ਕਿਉਂਕਿ ਰਿਸ਼ਤੇਦਾਰਾਂ ਨੂੰ ਖੁਸ਼ੀ ਸੀਗੀ ਕਿ ਚਲੋ ਸਾਡੇ ਟੱਬਰ ਦੇ ਵਿੱਚੋਂ, ਸਾਡੇ ਕਿਉਂਕਿ ਟੱਬਰ 'ਚ ਕੋਈ ਵੀ ਕੁੜੀ ਇੱਥੋਂ ਕੋਈ ਵੀ ਜੋਬ 'ਚ ਕੋਈ ਨਿਕਲੀ ਨਹੀਂ ਆ, ਕੋਈ ਵੀ ਕਿਤੇ ਗਈ ਨਹੀਂ, ਸਾਰਿਆਂ ਦੀ ਮੈਰਿਜ ਹੋਈ ਤੇ ਆਪਣੇ ਆਪਣੇ ਘਰ।
ਹੂੰ।
ਰਿਸ਼ਤੇਦਾਰਾਂ ਨੂੰ ਇਸ ਗੱਲ ਦੀ ਖੁਸ਼ੀ ਕਿ ਚਲੋ ਕੋਈ ਤੇ ਕੁੜੀ ਸਾਡੇ ਘਰ 'ਚ ਉੱਠ ਕੇ ਕੁਛ ਤੇ ਕਰਨ ਦੀ ਹੈ, ਕੁਛ ਤੇ ਨਾਮ ਹੈ। ਤੇ ਉਹ ਬਹੁਤ ਖੁਸ਼ ਹੁੰਦੇ ਆ ਜਦੋਂ ਇੰਟਰਵਿਊਜ਼ ਆਉਂਦੀਆਂ ਹੈ ਜਾਂ ਮੈਨੂੰ ਵੇਖਦੇ ਨੇ ਫੋਨ ਠੀਕ ਕਰਦੀ ਨੂੰ, ਉਹਨਾਂ ਦੀ ਇੱਕ ਖੁਸ਼ੀ ਵੱਖਰੀ ਹੁੰਦੀ ਆ।
ਹੂੰ।
ਮਤਲਬ ਸਪੋਰਟ ਕੀਤੀ ਉਹਨਾਂ ਨੇ।
ਤੇ ਇਹ ਮੋਬਾਈਲ ਬਾਰੇ ਦੱਸਦੇ ਜਾਓ, ਕੀ ਬਣਾ ਰਹੇ ਹੋ, ਇਸ ਮੋਬਾਈਲ ਦੀ ਕੀ ਪਰੇਸ਼ਾਨੀ?
ਇਹਦੀ L E D L C D ਖਰਾਬ ਹੈ, ਉਹ ਪਾ ਰਹੇ ਹਾਂ ਆਪਾਂ। ਇਹ ਸਾਰੀਆਂ ਐਲ ਸੀ ਡੀਆਂ ਇਹਨਾਂ ਦੀਆਂ, ਇਹਦੀ ਵੀ ਪੈਣੀ ਹੈ। ਇਹ ਆਈ ਇਲੈਵਨ ਪ੍ਰੋ ਆਇਆ ਵਾ, ਇਹਨੂੰ ਰਿਪੇਅਰ ਕਰਨਾ ਹੁਣੇ ਕਸਟਮਰ ਨੇ ਆ ਜਾਣਾ ਵਾ, ਉਹ ਸ਼ਹੀਦਾਂ ਸਾਹਿਬ ਮੱਥਾ ਟੇਕਣ ਹੀ ਗਏ ਆ।
ਇਹਦੇ ਬਾਰੇ ਵੀ ਦੱਸ ਦਿਓ, ਇਸ ਮਸ਼ੀਨ ਨਾਲ ਕੀ ਹੁੰਦਾ, ਕਿਸ ਤਰ੍ਹਾਂ ਇਸ ਨੂੰ ਵਰਤੋਂ ਦੇ ਵਿੱਚ ਲਿਆਉਂਦੇ ਹੋ?
ਇਹ ਮਾਈਕਰੋਸਕੋਪ ਹੈਗਾ ਜੀ ਤੇ ਇਹਦੇ ਤੋਂ ਆਈਸੀ ਬਣਦੇ ਸਾਰੇ, ਜਿੱਦਾਂ ਲੋਅਰ ਬੋਰਡ ਹੈਗਾ ਵਾ, ਇਹ ਇਹ ਖਰਾਬ ਹੈਗਾ, ਇਹ ਫੋਨ ਦਾ ਹੀ ਹੈਗਾ, ਆਈਫੋਨ ਦਾ।
ਹੂੰ।
ਇਹ ਖਰਾਬ ਹੈਗਾ, ਇਹਦੇ ਤੇ ਸਾਰੇ ਆਈਸੀ ਬਣਨੇ, ਉਹ ਜਿੱਦਾਂ ਉਹ ਬਣਦੇ ਪਏ ਆ।
ਜੀ।
ਹਾਂਜੀ।
ਤਾਂ ਜ਼ਰੂਰ ਜੀ, ਬਹੁਤ ਨਜ਼ਰ ਲਾਉਣੀ ਪੈਂਦੀ ਹੈ ਪਰਿਵਾਰ ਚਲਾਉਣ ਵਾਸਤੇ, ਮਿਹਨਤ ਨੂੰ ਤਰਜੀਹ ਦੇ ਰਿਹਾ ਹੈ ਪਰਿਵਾਰ। ਤਾਂ ਵਧੀਆ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਤੇ ਜਿੱਥੇ ਇੱਕ ਮਿਸਾਲ ਵੀ ਕਿ ਮਾੜਾ ਸਮਾਂ ਜੇ ਜੀਵਨ ਦੇ ਵਿੱਚ ਆਉਂਦਾ ਤਾਂ ਹੌਸਲਾ ਨਹੀਂ ਹਾਰਨਾ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ। ਹੌਸਲੇ ਨਾਲ ਅਤੇ ਹਿੰਮਤ ਨਾਲ ਹੀ ਦੁਨੀਆ ਜਿੱਤੀ ਜਾਂਦੀ ਹੈ। ਤਾਂ ਦੋਨੋਂ ਭੈਣਾਂ ਹੀ ਜਿਹੜੀਆਂ ਨੇ ਮਿਹਨਤ ਨੂੰ ਤਰਜੀਹ ਦੇ ਰਹੀਆਂ ਨੇ। ਜਿੱਥੇ ਵੱਡੀ ਭੈਣ ਜੱਸੀ ਸਾਡੀ ਜਿਹੜੀ ਆ ਉਹ ਮੋਬਾਈਲ ਰਿਪੇਅਰ ਕਰ ਰਹੀ ਹੈ ਪਿਛਲੇ ਬਾਰਾਂ ਸਾਲ ਤੋਂ, ਉੱਥੇ ਹੀ ਛੋਟੀ ਭੈਣ ਜਿਹੜੀ ਹੈ ਸਿਮਰਨ, ਉਹ ਵੀ ਮੋਬਾਈਲ ਰਿਪੇਅਰ ਦੇ ਵਿੱਚ ਪੂਰੀ ਤਰ੍ਹਾਂ ਮਾਹਿਰ ਹੈ। ਤਾਂ ਬਹੁਤ ਪਿਆਰੀਆਂ ਤਸਵੀਰਾਂ ਨੇ, ਪਰਿਵਾਰ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਹੀਆਂ ਨੇ। ਸਾਡੀਆਂ ਭੈਣਾਂ ਜਿੱਥੇ ਅੱਜ ਦੇ ਜ- ਸਮੇਂ ਦੇ ਵਿੱਚ ਜਮ- ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੀਆਂ ਨੇ, ਇੰਸਟਾ ਉੱਪਰ ਰੀਲਾਂ ਬਣਾਉਂਦੀਆਂ ਨੇ, ਉੱਥੇ ਹੀ ਇਹ ਦੋ ਭੈਣਾਂ ਨੇ ਜਿਹੜੀਆਂ ਆਪਣੀਆਂ ਪਰਿਵਾਰ ਚਲਾ ਰਹੀਆਂ ਨੇ ਮੋਬਾਈਲ ਤੋਂ ਹੀ। ਇਹ ਮੋਬਾਈਲ ਦੇ ਉੱਪਰ ਰੀਲਾਂ ਨਹੀਂ ਬਣਾਉਂਦੀਆਂ, ਇਹ ਮੋਬਾਈਲ ਨੂੰ ਜਿੱਥੇ ਟੁੱਟ ਭੱਜ ਜਾਂਦਾ ਜਾਂ ਰਿਪੇਅਰ ਹੋਣ ਵਾਲਾ, ਉਸ ਨੂੰ ਬੜੀ ਧਿਆਨ ਨਾਲ ਰਿਪੇਅਰ ਕਰ ਦਿੰਦੇ ਨੇ, ਉਹ ਵੀ ਪੰਜ ਤੋਂ ਦਸ ਦੇ ਮਿੰਟ ਦੇ ਵਿੱਚ ਹੀ। ਹੱਥਾਂ ਦੇ ਵਿੱਚ ਇੰਨਾ ਵਧੀਆ ਜਾਦੂ ਹੈ ਇਹਨਾਂ ਦੇ। ਤਾਂ ਸਿਮਰਨ ਸਾਡੀ ਭੈਣ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਉਣੇ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ?
ਵਧੀਆ ਭੈਣ ਜੀ। ਸਿਮਰਨ ਭੈਣੇ, ਤੁਹਾਡੀ ਪੜ੍ਹਾਈ ਬਾਰੇ ਜਾਣਨਾ ਚਾਹੁੰਦਾ ਪਹਿਲਾਂ ਤਾਂ।
ਹਾਂਜੀ, ਮੈਂ ਬੀਏ ਕੀਤੀ ਆ B B K D A V for women ਤੋਂ, ਰਣਜੀਤ ਐਵਨਿਊ।
ਜੀ ਜੀ
ਤੇ ਮੈਂ ਕੁਕਿੰਗ ਦਾ ਕੋਰਸ ਵੀ ਕੀਤਾ, ਬੀਏ ਵੀ, ਉਹਦੇ ਵਿੱਚ ਬਹੁਤ ਕੋਰਸ ਹੁੰਦੇ ਆ, ਮੈਂ ਸਾਰੇ ਕੀਤੇ ਆ।
ਜੀ
ਤੇ ਇੱਥੇ ਦੀਦੀ ਨੂੰ ਵੇਖਿਆ ਮੈਂ ਤੇ ਦੀਦੀ ਨੇ ਕਿਹਾ ਕਿ ਨਹੀਂ ਨੌਂਗ ਜੋਬ ਜੂਬ ਕਰ ਲੈ।
ਹੂੰ।
ਮੈਂ ਕਿਹਾ ਨਹੀਂ ਦੀਦੀ, ਕਹਿੰਦੇ ਫਿਰ ਇੱਧਰ ਵੇਖ ਲੈ ਆਪਣਾ।
ਜੀ।
ਤੇ ਫਿਰ ਮੈਂ ਦੀਦੀ ਨੂੰ ਵੇਖਿਆ ਕਿ ਨਹੀਂ ਦੀਦੀ ਮਿਹਨਤ ਕਰਦੇ ਆਪਣਾ ਖਾਂਦੇ। ਫਿਰ ਮੈਂ ਕਿਹਾ ਨਹੀਂ, ਮੈਂ ਵੀ ਮਿਹਨਤ ਕਰਕੇ ਹੀ ਕਰਨਾ, ਕਿਸੇ ਦੇ ਥੱਲੇ ਕਿਉਂ ਲੱਗ ਕੇ ਕੰਮ ਕਰਨਾ, ਆਪਣੀ ਮਿਹਨਤ ਕਰੋ ਤੇ ਆਪਣਾ ਕਮਾਓ।
ਜੀ।
ਜਿੱਥੇ ਚਾਲੀ ਹਜ਼ਾਰ ਕਮਾਉਣਾ ਉੱਥੇ ਲੱਖ ਕਮਾ ਲਈਦਾ ਮਹੀਨੇ ਦਾ, ਇਹ 'ਚ ਕੀ ਜਾਂਦਾ ਮਾੜਾ।
ਉਹੀ ਨਾ, ਬੀਏ ਦੀ ਪੜ੍ਹਾਈ ਤੋਂ ਬਾਅਦ ਵਧੀਆ ਜੌਬ ਮਿਲ ਜਾਣੀ ਸੀ ਤੁਹਾਨੂੰ, ਤਾਂ ਜੌਬ ਵੱਲ ਧਿਆਨ ਹੀ ਨਹੀਂ ਹੋਇਆ ਤੁਹਾਡਾ ਕਿ ਜੌਬ ਤੇ ਜਾਣਾ।
ਨਹੀਂ, ਕਦੇ ਸੋਚਿਆ ਹੀ ਨਹੀਂ। ਜੀਜੂ ਇੰਨੇ ਵਧੀਆ, ਉਹਨਾਂ ਨੇ ਜਾਣ ਹੀ ਦਿੱਤਾ। ਜੀਜੂ ਕਹਿੰਦੇ ਕਿਉਂ ਜਾਣਾ, ਆਪਾਂ ਕਿਸੇ ਦੇ ਥੱਲੇ ਕਿਉਂ ਲੱਗਣਾ, ਆਪਣਾ ਜਦੋਂ ਕੰਮ ਆਪਣਾ ਸਿੱਖੋ, ਆਪਣੀ ਸ਼ੋਪ ਖੋਲੋ।
ਜੀ। ਹੂੰ।
ਹਾਂਜੀ।
ਤੇ ਮੋਬਾਈਲ ਮਾਹਿਰ ਮਾਹਿਰ ਹੋਣ ਪੂਰੀ ਤਰ੍ਹਾਂ ਮੋਬਾਈਲ ਬਣਾਉਣ ਦੇ ਵਿੱਚ?
ਹਾਂਜੀ, ਜਦੋਂ ਮਰਜ਼ੀ ਆਓ, ਲਾਈਵ ਕੰਮ ਹੁੰਦਾ ਵਾ, ਟੀਵੀ 'ਚ ਚੱਲਦਾ ਵਾ।
ਜੀ।
ਜਦੋਂ ਮਰਜ਼ੀ ਆਓ, ਆਈ ਸੀ ਦਾ, ਰੈਮ ਦਾ, ਜਿਹਦਾ ਮਰਜ਼ੀ ਕਰਵਾਓ ਲਾਈਵ।
ਬੜੇ ਛੋਟੇ ਛੋਟੇ ਪਾਰਟ ਹੁੰਦੇ ਨੇ ਜਿਨ੍ਹਾਂ ਨੂੰ ਜੋੜਨਾ ਪੈਂਦਾ ਹੈ, ਤਾਂ ਸਭ ਧਿਆਨ ਨਾਲ ਜੋੜੇ ਜਾਂਦੇ ਨੇ। ਕਿਸ ਤਰ੍ਹਾਂ ਹੁੰਦਾ ਰਿਪੇਅਰ, ਥੋੜਾ ਜਿਹਾ ਦੱਸਿਓ ਸਾਡੇ ਸਰੋਤੇ ਜਿਹੜੇ ਤੁਹਾਨੂੰ ਵੇਖ ਰਹੇ ਨੇ।
ਬਸ ਬਸ ਥੋੜ੍ਹੇ ਜਿਹੇ ਦਿਮਾਗ ਦੀ ਗੱਲ ਹੁੰਦੀ ਆ, ਥੋੜ੍ਹਾ ਜਿਹਾ ਆਪਾਂ ਦਿਮਾਗ ਘੁਮਾਇਆ, ਫੋਨ ਡਿਸਪਲੇ ਡੈੱਡ, ਇਸ ਕਰਕੇ ਪੂਰੇ ਦਿਮਾਗ ਨਾਲ ਕਰਨਾ ਪੈਂਦਾ ਵਾ।
ਹੂੰ।
ਉੱਦਾਂ ਇੰਨਾ ਇਸ਼ੂ ਨਹੀਂ ਹੈਗਾ, ਬਸ ਥੋੜ੍ਹਾ ਜਿਹਾ ਧਿਆਨ ਦੇਣਾ ਪੈਂਦਾ ਵਾ। ਹਾਂਜੀ।
ਤਾਂ ਮੈਨੂੰ ਇਹਦੇ ਬਾਰੇ ਜ਼ਰੂਰ ਦੱਸ ਦਿਓ ਜਾਓ, ਜਿਹੜੀ ਜਿਹੜੀਆਂ ਮਸ਼ੀਨਾਂ ਤੁਸੀਂ ਵਰਤੋਂ ਦੇ ਵਿੱਚ ਲਿਆਉਂਦੇ ਹੋ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਭੈਣ ਜਿਹੜੀ ਹੈ ਸੱਚੀ ਦੇ ਵਿੱਚ ਮੋਬਾਈਲ ਰਿਪੇਅਰ ਕਰ ਲੈਂਦੇ ਆ। ਕੀ ਬਣਾ ਰਹੇ ਹੋ, ਕਿਹੜਾ ਮੋਬਾਈਲ ਹੈ, ਹੁਣ ਕਿਸ ਤਰ੍ਹਾਂ ਜੋੜ ਰਹੇ ਹੋ?
ਇਹ ਇੱਕ ਐਸ ਦਾ ਫੋਨ ਆ, ਇੱਕ ਐਸ, ਉਹਦੀ ਡਿਸਪਲੇ ਪੈਣੀ ਆ, ਉਹ ਸਾਫ਼ ਕਰਨ ਦੇ ਆ, ਪੂਰਾ ਸਾਫ਼ ਕਰਾਂਗੇ।
ਜੀ।
ਜੇ ਇਹਦੇ ਉੱਤੇ ਕੱਚ ਰਹਿ ਗਿਆ ਨਾ, ਡਿਸਪਲੇ ਡੈੱਡ ਹੋ ਸਕਦੀ ਹੈ, ਟੁੱਟ ਸਕਦੀ ਹੈ, ਡੈਮੇਜ ਹੋ ਜਾਣੀ ਆ।
ਤੇ ਇਹ ਜਿਹੜੀ ਇਹ ਜਿਹੜੀਆਂ ਤਿੰਨ ਮਸ਼ੀਨਾਂ ਵਾ, ਗਲਾਸ ਚੇਂਜ ਕਰਨ ਦੇ ਕੰਮ ਹੁੰਦੀ ਹੈ। ਜਿੱਦਾਂ ਸਾਰੀ ਡਿਸਪਲੇ ਚੱਲਦੀ ਆ ਤੇ ਨੀਚੇ ਉੱਪਰੋਂ ਗਲਾਸ ਚੇਂਜ, ਉਹ ਗਲਾਸ ਜਿਹੜਾ ਟੁੱਟ ਜਾਂਦਾ ਨਾ, ਡੈਮੇਜ ਹੋ ਜਾਂਦਾ ਹੈ, ਉਹਦੇ ਵਾਸਤੇ ਕੰਮ ਕਰਦੇ।
ਜੀ।
ਪਹਿਲੇ ਇਹਦੇ ਤੇ ਕਰੀਦਾ ਹੀਟਿੰਗ ਤੇ ਗਲਾਸ ਚੇਂਜ ਕਰੀਦਾ, ਫਿਰ ਇੱਥੇ ਪੰਚਿੰਗ ਕਰੀਦਾ, ਫਿਰ ਇੱਥੇ ਬਬਲਸ ਆ ਜਾਂਦੇ ਉਹਦੇ ਵਿੱਚ ਥੋੜ੍ਹੇ ਜਿਹੇ, ਉਹ ਇਹ ਵਾਲੀ ਮਸ਼ੀਨ ਜਿਹੜੀ ਹੈ ਤੇ ਕੱਢ ਦਿੰਦੀ ਬਬਲਸ, ਪੂਰੀ ਨਿਊ ਬਣ ਜਾਂਦਾ ਫੋਨ ਜਦੋਂ ਮਰਜ਼ੀ।
ਤੇ ਸਿਮਰਨ ਜੀ, ਮੈਨੂੰ ਇਹ ਦੱਸੋ, ਤੁਹਾਡੀਆਂ ਸਹੇਲੀਆਂ ਨੇ ਜਿਹੜੀਆਂ, ਤੁਹਾਡੇ ਫਰੈਂਡ ਨੇ ਜਿਹੜੇ ਤੁਹਾਨੂੰ ਮੋਬਾਈਲ ਰਿਪੇਅਰ ਕਰਦੇ ਦੇਖਦੇ ਨੇ ਜਦੋਂ, ਤਾਰੀਫਾਂ ਹੁੰਦੀਆਂ ਨੇ ਉਹਨੂੰ?
ਹਾਂਜੀ, ਬਹੁਤ ਤਾਰੀਫਾਂ ਹੁੰਦੀਆਂ ਵਾ। ਉਹ ਸਗੋਂ ਆਉਂਦੀਆਂ, ਉਹ ਕਹਿੰਦੀ ਚੱਲ ਸਾਡੇ ਵਿੱਚ ਕੋਈ ਤਾਂ ਹੈਗਾ ਨਾ ਜਿਹੜੀ ਆਪਣੀ ਦੁਕਾਨ ਖੋਲ ਕੇ ਬੈਠੀ ਆ, ਆਪਣੀ ਮਿਹਨਤ ਕਰਦੀ ਆ। ਉਹ ਬਹੁਤ ਸਾਥ ਦਿੰਦੀਆਂ। ਕੋਈ ਨਹੀਂ ਆ ਕਿ ਕਈ ਦੋਸਤ ਹੁੰਦੇ, ਨਹੀਂ ਤੂੰ ਸਿਮਰ ਛੱਡ ਦੇ ਉੱਥੇ ਇੱਦਾਂ ਉੱਦਾਂ, ਨਹੀਂ ਕੋਈ ਨਹੀਂ ਕਹਿੰਦੇ। ਸਾਰੇ ਕਹਿੰਦੇ ਹਾਂ ਵਧੀਆ ਸਿਮਰ, ਤੂੰ ਆਪਣਾ ਮਿਹਨਤ ਦਾ ਕਰਦੀ, ਸਗੋਂ ਵਧੀਆ ਵਾ, ਅਸੀਂ ਵੀ ਸਿੱਖਣ ਆਵਾਂਗੇ। ਉਹ ਸਗੋਂ ਇੱਦਾਂ ਕਹਿੰਦੇ।
ਤੇ ਉਸਤਾਦ ਬਾਰੇ ਜਾਨਣਾ ਚਾਹੁੰਦੇ ਆ, ਤੁਹਾਡੀ ਭੈਣ ਤੁਹਾਡੀ ਉਸਤਾਦ ਹੈ ਜਾਂ ਜੀਜਾ ਜੀ ਉਸਤਾਦ ਨੇ?
ਸਾਰਿਆਂ ਦੇ ਇੱਕ ਇੱਕ ਉਸਤਾਦ ਹੁੰਦੇ, ਮੇਰੇ ਦੋ ਉਸਤਾਦ ਹੈ। ਪਹਿਲੇ ਨੰਬਰ ਤੇ ਜੀਜੂ, ਦੂਜੇ ਨੰਬਰ ਤੇ ਦੀਦੀ। ਦੋਵੇਂ ਕੰਮ ਸਿਖਾਉਂਦੇ। ਜੇ ਜੀਜੂ ਥੋੜਾ ਕੰਮ ਕਰਨ ਦੇ, ਫਿਰ ਦੀਦੀ ਨੇ ਸਿਖਾ ਦੇਣਾ ਕਿ ਸਿੰਮੂ ਨਹੀਂ ਇੱਦਾਂ ਨਹੀਂ, ਇੱਦਾਂ ਕਰ ਲੈ। ਤੇ ਜੇ ਜੀਜੂ ਫਰੀ ਆ, ਫਿਰ ਜੀਜੂ ਨੇ ਕਰ ਦੇਣਾ ਵਾ। ਪੂਰਾ ਸਾਥ ਦਿੰਦੇ ਮੇਰਾ।
ਇਹ ਡਾਂਟ ਪੈਂਦੀ ਹੈ, ਕਹਿੰਦੇ ਉਸਤਾਦ ਦੀ ਡਾਂਟ ਜਿਹੜੀ ਹੈ ਜੀਵਨ ਬਦਲ ਦਿੰਦੀ ਹੈ, ਵਧ- ਵਧੀਆ ਅਹੁਦਿਆਂ ਤਾਈਂ ਪਹੁੰਚਾ ਦਿੰਦੀ ਹੈ। ਕਿੰਨੀ ਕੁ ਡਾਂਟ ਝੱਲਣੀ ਪੈਂਦੀ?
ਜਿੰਨਾ ਚਿਰ ਡਾਂਟ ਨਹੀਂ ਖਾਵਾਂਗੇ ਕੰਮ ਓਨਾ ਚਿਰ ਕੋਈ ਨਹੀਂ ਹੋਊਗਾ। ਹਾਂਜੀ, ਪੂਰੀ ਡਾਂਟ ਪੈਂਦੀ ਆ, ਕਿਸੇ ਟਾਈਮ ਪੈ ਜਾਂਦੀ, ਕਿਸੇ ਟਾਈਮ ਨਹੀਂ, ਕਿਸੇ ਟਾਈਮ ਕਹੇ ਕੋਈ ਵਧੀਆ ਸਿਮਰ ਅੱਜ ਡਾਂਟ ਤੋਂ ਬਗੈਰ ਹੀ ਕੰਮ ਕਰਤਾ ਵਾ। ਹਾਂਜੀ, ਡਰ ਹੀ ਬਹੁਤ ਹੁੰਦਾ ਉਹਨਾਂ ਦਾ।
ਤੇ ਭੈਣੇ, ਜਿਹੜੀਆਂ ਜਿਨ੍ਹਾਂ ਦੇ ਮਨ ਦੇ ਵਿੱਚ ਧਾਰਨਾ ਬਣੀ ਹੈ ਕਿ ਔਰਤਾਂ ਸਿਰਫ ਚੁੱਲ੍ਹੇ ਤਾਈਂ ਜਾਂ ਰੋਟੀ ਬਣਾਉਣ ਤਾਈਂ ਸੀਮਿਤ ਨੇ, ਕੀ ਜਵਾਬ ਦੇਣਾ ਚਾਹੁੰਦੇ ਹੋ?
ਨਹੀਂ, ਰੋਟੀ ਵੀ ਬਣਾਓ, ਹੁਣ ਮੈਨੂੰ ਵੀ ਆਉਂਦਾ, ਜੋ ਮਰਜ਼ੀ ਬਣਾਓ, ਕੁਕਿੰਗ ਦਾ, ਫਾਸਟ ਫੂਡ ਦਾ, ਸਾਰਾ ਕੁਝ ਆਉਂਦਾ ਮੈਨੂੰ। ਰੋਟੀ ਦਾ, ਜਿਹੜੀ ਮਰਜ਼ੀ ਸਬਜ਼ੀ ਬਣਵਾਓ, ਜਦੋਂ ਮਰਜ਼ੀ ਬਣਵਾਓ, ਸਾਰਾ ਕੰਮ ਹੁੰਦਾ ਵਾ। ਪਰ ਇਹ ਨਹੀਂ ਹੈ ਕਿ ਘਰ ਦਾ ਹੀ ਕੰਮ ਕਰਨਾ, ਆਪਣੀ ਮਿਹਨਤ ਵੀ ਕਰੋ ਥੋੜ੍ਹਾ ਜਿਹਾ, ਆਪਣੀ ਲਾਈਫ ਵੀ ਵੇਖੋ। ਜ਼ਰੂਰੀ ਥੋੜ੍ਹਾ ਵਾ ਕਿ ਆਪਾਂ ਰੋਟੀ ਬਣਾਉਣੀ ਬਸ ਰੋਟੀ ਆ। ਹੁਣ ਆਉਣ ਵਾਲੀ ਸਾਨੂੰ ਤੁਹਾਨੂੰ ਪਤਾ ਹੀ ਆਉਣ ਵਾਲੀ ਦੁਨੀਆ 'ਚ ਤੇ ਆਪਣੀ ਮਿਹਨਤ ਨਾਲ ਹੀ ਕੰਮ ਕਰ ਸਕਦੇ ਆਪਾਂ। ਅੱਜ ਕੱਲ੍ਹ ਕੋਈ ਵੀ ਨਹੀਂ ਕਹਿੰਦਾ ਕਿ ਹਾਂ ਮੇਰੇ ਕੋਲ ਲੈ ਲਾ ਪੈਸੇ, ਕੋਈ ਨਹੀਂ ਦਊਗਾ। ਸਾਰੇ ਆਪਣਾ ਬਸ ਗੱਲਾਂ ਨਾਲ ਹੀ ਆ, ਸਾਥ ਕੋਈ ਨਹੀਂ ਦਊਗਾ। ਇਸ ਕਰਕੇ ਆਪਣੀ ਮਿਹਨਤ ਕਰੋ ਤੇ ਆਪਣਾ ਖਾਓ।
ਠੀਕ ਹੈ, ਬਹੁਤ ਬਹੁਤ ਵਧੀਆ ਤਸਵੀਰਾਂ ਨੇ ਜੀ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਤਾਂ ਜ਼ਰੂਰ ਉਸਤਾਦ ਜੀ ਨੇ ਜਿਹੜੇ ਇਹਨਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਸਤਾਦ ਦੇ ਚੰਡੇ ਹੋਏ ਚੇਲੇ ਜਿਹੜੇ ਨੇ ਵਧੀਆ ਅਹੁਦਿਆਂ ਤਾਈਂ ਪਹੁੰਚ ਜਾਂਦੇ ਨੇ। ਅੰਮ੍ਰਿਤਸਰ ਦੀਆਂ ਇਹ ਦੋ ਭੈਣਾਂ ਨੇ ਜਿਹੜੀਆਂ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਪੂਰੀ ਤਰ੍ਹਾਂ ਮਾਹਿਰ ਨੇ, ਪਰ ਉਸਤਾਦ ਤੋਂ ਬਿਨਾਂ ਕੋਈ ਵੀ ਹੱਲ ਨਹੀਂ ਹੁੰਦਾ। ਜੇ ਉਸਤਾਦ ਵਧੀਆ ਹੋਵੇ ਤਾਂ ਵਧੀਆ ਅਹੁਦੇ ਮਿਲ ਜਾਂਦੇ ਨੇ ਤੇ ਵੱਡੀ ਉਪਲਬਧੀ ਮਿਲ ਜਾਂਦੀ ਹੈ। ਤਾਂ ਬਾਬਾ ਜੀ ਜਿਹੜੇ ਨੇ ਬਾਣੀ ਅਤੇ ਬਾਣੇ ਦੇ ਧਾਰੀ ਨੇ, ਪੂਰਾ ਪਰਿਵਾਰ ਹੀ ਉਸ ਰੱਬ ਨਾਲ ਜੁੜਿਆ ਹੋਇਆ ਹੈ। ਮਾੜਾ ਸਮਾਂ ਵੀ ਆਇਆ ਤਾਂ ਉਸ ਰੱਬ ਦੇ ਓਟ ਆਸਰੇ ਨਾਲ ਮਾੜਾ ਸਮਾਂ ਵੀ ਹੰਢਾਇਆ। ਤੇ ਅੱਜ ਜੇ ਵਧੀਆ ਸਮਾਂ ਤਾਂ ਪਰਿਵਾਰ ਦੇ ਨਾਲ ਅ, ਮੋਢੇ ਨਾਲ ਮੋਢਾ ਜੋੜ ਕੇ ਇਹ ਪਰਿਵਾਰ ਜਿਹੜਾ ਮਿਹਨਤ ਨੂੰ ਤਰਜੀਹ ਦੇ ਰਿਹਾ। ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਤਾ ਚੱਲਿਆ ਬਹੁਤ ਮਾੜਾ ਸਮਾਂ ਆਇਆ ਤੁਹਾਡੇ ਤੇ, ਪਰ ਹਿੰਮਤ ਨਹੀਂ ਹਾਰੀ, ਜੀਵਨ ਸਾਥੀ ਨੇ ਵੀ ਪੂਰਾ ਸਾਥ ਦਿੱਤਾ ਹੈ। ਜ਼ਰੂਰ ਉਸ ਸਮੇਂ ਬਾਰੇ ਦੱਸਿਓ ਥੋੜਾ।
ਸਮਾਂ ਤਾਂ ਚਲੋ ਸਾਰਿਆਂ ਤੇ ਆਉਂਦਾ ਜੀ, ਤੇ ਆਪਣੇ ਤੇ ਵੀ ਆਇਆ, ਚਲੋ ਐਸੀ ਕੋਈ ਗੱਲ ਨਹੀਂ, ਪਰ ਮੈਸੇਜ ਨਾਲ ਸੀ ਤਾਂ ਪਾਰ ਹੋ ਗਿਆ, ਨਿਕਲ ਗਿਆ।
ਜੀ। ਹੂੰ।
ਬਹੁਤ ਵਧੀਆ ਜੀ, ਟਾਈਮ ਸਮਾਂ ਬਹੁਤ ਅੱਛਾ ਸੀ ਹੁਣ ਵੀ ਤੇ ਪਹਿਲਾਂ ਵੀ ਅੱਛਾ ਸੀ, ਉਹਨੂੰ ਵੀ ਅੱਛਾ ਸਮਝ ਗਿਆ।
ਪਤਾ ਚੱਲਿਆ ਜੀ ਜਿਸ ਉਹ ਸਮਾਂ ਸੀ ਜਦੋਂ ਰੋਟੀ ਤੋਂ ਮੁਹਤਾਜ ਸੀ, ਰੋਟੀ ਤੋਂ ਵੀ ਆਥਰ ਸੀ, ਜੇ ਰੋਟੀ ਵੀ ਨਹੀਂ ਸੀ ਮਿਲਦੀ, ਜਿਵੇਂ ਭੈਣ ਸਾਡੀ ਦੱਸ ਰਹੀ ਜੇ ਤਿੰਨ ਟਾਈਮ ਦੀ ਰੋਟੀ ਲਈ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈਂਦੇ ਸੀ। ਅੱਜ ਬਾਬਾ ਜੀ ਦੀ ਪੂਰੀ ਮਿਹਰ ਹੋਈ ਹੈ, ਉਸ ਰੱਬ ਦੀ ਪੂਰੀ ਮਿਹਰ ਹੋਈ ਹੈ, ਕਿਵੇਂ ਦੇਖਦੇ ਜੀ?
ਹਾਂ, ਬਸ ਇੱਕ ਗੱਲ ਕਵਾਂਗੇ ਜੀ, ਪੁਰਾਣੀ ਨਹੀਂ ਚੇਤਾ ਕਰਨਾ ਚਾਹਾਂਗਾ ਮੈਂ। ਚਲੋ ਸਮਾਂ ਬਹੁਤ ਅੱਛਾ ਸੀ ਉਹ ਵੀ।
ਹੂੰ ਹੂੰ
ਰੋਟੀ ਚਲੋ ਇੱਕ ਸਬਕ ਸਿਖਾਉਂਦਾ ਜੀ, ਟਾਈਮ ਜਿਹੜਾ ਜਦੋਂ ਆਉਂਦਾ ਨਾ ਜੀ ਬੰਦੇ ਨੂੰ ਤੇ ਇੱਕ ਹੁਨਰ ਦੇ ਕੇ ਜਾਂਦਾ ਕਿ ਹਾਂ ਵੀ ਇਹੋ ਜਿਹਾ ਟਾਈਮ ਕੱਟਿਆ ਤੇ ਅੱਗੇ ਇਹੋ ਜਿਹਾ ਟਾਈਮ ਨਾ ਆਵੇ, ਬੱਚਿਆਂ ਤੇ ਵੀ ਨਾ ਆਵੇ।
ਜੀ।
ਤੇ ਮਾਲਕ ਮੇਰਾ ਬਾਦਸ਼ਾਹ ਜਿਹਨੂੰ ਕਹਿੰਦੇ ਆ ਬਾਬਾ ਦੀਪ ਸਿੰਘ ਜੀ, ਉਹਨਾਂ ਦਰ ਤੇ ਕਦੀ ਨਹੀਂ ਮੈਂ ਖਾਲੀ ਗਿਆ ਜੀ। ਮਹਾਰਾਜ ਦੇ ਘਰੇ ਗਿਆ, ਲੰਗਰ ਵੀ ਲੈ ਕੇ ਆਪਣੇ ਬੱਚਿਆਂ ਨੂੰ ਖਿਲਾਇਆ, ਐਸੀ ਕੋਈ ਦਿੱਕਤ ਨਹੀਂ ਹੈ। ਮਹਾਰਾਜ ਦੀ ਕਿਰਪਾ ਰਹੀ ਹੈ, ਹੁਣ ਬਹੁਤ ਚੜ੍ਹਦੀ ਕਲਾ ਦੇ ਵਿਚਕਾਰ ਹੈ, ਹੁਨਰ ਬਹੁਤ ਅੱਛਾ ਹੈ ਤੇ ਹੁਣ ਕੋਈ ਪਰਵਾਹ ਨਹੀਂ ਕਿਸੇ ਚੀਜ਼ ਦੀ।
ਤੇ ਬਾਬਾ ਜੀ ਪਤਾ ਚੱਲਿਆ ਜੀ ਉਸਤਾਦ ਵੀ ਤੁਸੀਂ ਹੋ ਇਹਨਾਂ ਦੇ, ਜਿੱਥੇ ਮੋਬਾਇਲ ਇਹ, ਅਮ, ਅਮ, ਵਧੀਆ ਤਰ੍ਹਾਂ ਰਿਪੇਅਰ ਕਰਦੀਆਂ ਨੇ, ਮਾਹਿਰ ਨੇ ਹੁਣ ਪੂਰੀ ਤਰ੍ਹਾਂ, ਪਰ ਉਸਤਾਦ ਤੁਸੀਂ ਜੇ, ਤਾਂ ਚੇਲਿਆਂ ਨੂੰ ਚੰਡਣ ਦੇ ਵਿੱਚ ਕਿੰਨਾ ਜਿਹਾ ਸਮਾਂ ਲਾਉਣਾ ਪਿਆ, ਕਿੰਨੀਆਂ ਜੇ ਡਾਟਾ ਚੱਲ ਮਾਰਨੀਆਂ ਪਈਆਂ?
ਨਹੀਂ ਜੀ, ਬੜਾ ਚਲੋ ਇਹਨਾਂ ਨੂੰ ਸਮਝਾਇਆ, ਚਲੋ ਇਹਨਾਂ ਨੇ ਵੀ ਕੋਆਪਰੇਟ ਮੇਰੇ ਨਾਲ ਕੀਤਾ। ਕਈ ਵਾਰੀ ਡਾਂਟਣਾ ਵੀ ਜ਼ਰੂਰੀ ਹੁੰਦਾ, ਤੁਹਾਨੂੰ ਪਤਾ ਅੱਜ ਡਾਂਟਿਆ ਤਾਂ ਤਾਂ ਹੀ ਇਸ ਪੋਜੀਸ਼ਨ 'ਚ ਹੈਗੇ ਦੋਨੋਂ ਜਣ।
ਹੂੰ।
ਤੇ ਸਾਲੀ ਵੀ ਤੇ ਵਾਈਫ ਵੀ ਬਹੁਤ ਅੱਛਾ ਕੰਮ ਕਰ ਲੈਂਦੀ, ਸਗੋਂ ਮੇਰਾ ਥੋੜ੍ਹਾ ਜਿਹਾ ਹੈਲਪ ਹੋ ਜਾਂਦੀ ਸਹੀ ਦੱਸੀਏ ਤੇ, ਕਿਉਂਕਿ ਸਾਰਾ ਕੰਮ ਮੇਰੇ 'ਤੇ ਵਜਨ ਪੈ ਜਾਂਦਾ, ਇੱਧਰ ਆਈ ਸੀ ਵੀ ਰਿਪੇਅਰ ਕਰਨਾ, ਡਿਸਪਲੇ ਵੀ ਕਰਨਾ, ਸਾਰਾ ਕੁਛ ਕਰਨਾ। ਚਲੋ ਬਹੁਤ ਅੱਛੀ ਗੱਲ ਹੈ, ਪਰ ਮੈਂ ਕਹਿੰਦਾ ਅੱਜ ਮੈਨੂੰ ਤਨਖਾਹ ਵਾਸਤੇ ਕਿਸੇ ਨੂੰ ਰੱਖਣਾ ਪਏਗਾ, ਪਰ ਇਹਨਾਂ ਨੇ ਬਹੁਤ ਸਪੀਡ ਮਾਰਦੇ, ਨਾਲੇ ਕੰਮ ਕਰਨ ਦਾ ਵੀ ਐਕਸਪੀਰੀਅੰਸ ਵੀ ਹੈ ਇਹਨਾਂ ਨੂੰ ਹੁਣ।
ਹੂੰ।
ਹੁਣ ਮੇਰਾ ਕਾਫੀ ਸਮਝ ਲਓ ਹਾਫ ਹਾਫ ਹੋ ਜਾਂਦਾ ਕੰਮ।
ਤੇ ਮੈਨੂੰ ਇਹ ਦੱਸੋ ਜੀ, ਮੋਬਾਇਲ ਜਿਹੜਾ ਰਿਪੇਅਰ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲਾਉਂਦੇ ਨੇ? ਪਤਾ ਚੱਲਿਆ ਕਿ ਪੰਜ ਤੋਂ ਦਸ ਮਿੰਟ ਦੇ ਵਿੱਚ ਹੀ ਡਿਸਪਲੇ ਬਦਲ ਦਿੰਦੇ ਨੇ, ਕੀ ਸੱਚਾਈ ਹੈ?
ਹਾਂ, ਇੱਕ ਗੱਲ ਹੈ ਜੀ, ਐਕਸਪੀਰੀਅੰਸ ਬਹੁਤ ਅੱਛਾ ਇਹਨਾਂ ਨੂੰ। ਉਹਨੂੰ ਚਲੋ ਕਹਿੰਦੇ ਬਾਰਾਂ ਸਾਲ ਤੇ ਇਹਨਾਂ ਨੂੰ ਹੋ ਗਿਆ, ਤੇ ਚਲੋ ਡੇਢ ਦੋ ਸਾਲ ਵੀ ਇਹਨਾਂ ਨੂੰ, ਕੁੜੀ ਨੂੰ ਵੀ ਹੋ ਰਿਹਾ ਵਿਚਾਰੀ ਨੂੰ, ਸਾਲੀ ਸਾਹਿਬ ਨੂੰ ਵੀ।
ਹੂੰ।
ਤੇ ਡਿਸਪਲੇ ਦਾ ਕੰਮ ਜਿਹੜਾ ਇੱਕ ਬਿਲਕੁਲ ਪੰਜ ਤੇ ਦਸ ਮਿੰਟ ਬਸ ਇੱਕ ਖੋਲ੍ਹਣ ਦੀ ਬਸ ਗੱਲ ਹੈ। ਡਿਸਪਲੇ ਜਿੱਦਾਂ ਸੈੱਟ ਖੋਲ੍ਹਿਆ ਤੇ ਬਸ ਡਿਸਪਲੇ ਫਿੱਟ ਕੀਤੀ, ਨੋਰਮਲ ਜਿਹਾ ਕੰਮ ਹੈ।
ਹੂੰ।
ਬਾਕੀ ਹਾਰਡਵੇਅਰ 'ਚ ਤੁਹਾਨੂੰ ਪਤਾ ਕਿਸੇ ਵੇਲੇ ਹੋਣਾ ਤੇ ਦਸ ਮਿੰਟਾਂ 'ਚ ਹੋ ਜਾਏ ਹਾਰਡਵੇਅਰ 'ਚ ਟਰੇਸ ਕਰਕੇ, ਅਗਰ ਨਹੀਂ ਆਈ ਸੀ ਲੈਵਲ ਕੰਮ ਹੋਇਆ ਤੇ ਘੰਟਾ ਵੀ ਲੱਗ ਜਾਂਦਾ ਜੀ।
ਪਰਿਵਾਰ ਵੀ ਚਲਾਉਣਾ ਹੁੰਦਾ ਤਾਂ ਪਰਿਵਾਰ ਨੂੰ ਸਮਾਂ ਵੀ ਦੇ ਪਾਉਂਦੇ ਨੇ, ਬੱਚੇ ਵੀ ਪੜ੍ਹਾਉਣੇ ਨੇ ਤੇ ਨਾਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਰਿਵਾਰ ਵੀ ਚਲਾ ਰਹੇ, ਤਾਂ ਕਿਵੇਂ ਟਾਈਮ ਮੈਨੇਜ ਹੁੰਦਾ?
ਹਾਂਜੀ, ਹੁਣ ਇਹ ਗੱਲ ਤੁਸੀਂ ਬਹੁਤ ਅੱਛੀ ਪੁੱਛੀ ਹੈ। ਦੇਖੋ ਹੁਣੇ ਤੁਸੀਂ ਦਸ ਮਿੰਟ ਪਹਿਲਾਂ ਜਦੋਂ ਤੁਸੀਂ ਆਏ ਸੀ ਤੇ ਮਹਾਰਾਜ ਤੁਸੀਂ ਵੇਖਿਆ ਸੀ ਇਸ ਟਾਈਮ ਵੀ ਅੱਜ ਸ਼ਨੀਵਾਰ ਹੈਗੇ ਸੀ, ਤੇ ਸ਼ਨੀਵਾਰ ਨੂੰ ਦੇਖੋ ਤੁਹਾਨੂੰ ਪਤਾ ਬੱਚਿਆਂ ਦੀ ਹਾਫ ਡੇ ਛੁੱਟੀ ਹੁੰਦੀ ਹੈ, ਨਾਲੇ ਕਈ ਵਾਰੀ ਪੇਰੈਂਟਸ ਮੀਟਿੰਗ ਹੁੰਦੀ ਹੈ, ਸਾਰਾ ਅਟੈਂਡ ਕਰਦੀ ਹੈ, ਐਸੀ ਕੋਈ ਗੱਲ ਨਹੀਂ, ਮਿਸਿਜ਼ ਹੈਗੀ ਹੈ, ਸਾਰਾ ਕੁਛ ਅਟੈਂਡ ਕਰਨਾ ਇਹਨੇ।
ਜੀ। ਹੂੰ।
ਨਾਲੇ ਜਦੋਂ ਇਹ ਨਹੀਂ ਹੁੰਦੀ ਤੇ ਸਾਲੀ ਤਾਂ ਹੁੰਦੀ ਹੈ, ਤੇ ਉਹਨੇ ਵੀ ਕੰਮ ਨਿਬੇੜ ਹੀ ਲੈਂਦਾ ਜੀ, ਕੋਈ ਗੱਲ ਨਹੀਂ ਜੀ।
ਤੇ ਬਾਬਾ ਜੀ ਇਹ ਵੀ ਪਤਾ ਚੱਲਿਆ ਕਿ ਤੁਸੀਂ ਪੈਸੇ ਦਾ ਹਿਸਾਬ ਆਪ ਨਹੀਂ ਰੱਖਦੇ, ਪੈਸੇ ਦਾ ਹਿਸਾਬ ਵੀ ਉਹਨਾਂ ਨੂੰ ਹੀ ਦਿੱਤਾ ਹੋਇਆ ਸਾਰੇ ਦਾ ਸਾਰਾ। ਸਮਝ ਇਹ ਵੀ ਨਹੀਂ ਆ ਰਹੀ ਕਿ ਤੁਸੀਂ ਪੈਸੇ ਨੂੰ ਦਸ ਹਜ਼ਾਰ ਤੋਂ ਉੱਪਰ ਆਂਦੇ ਜੀ, ਪਤਾ ਹੀ ਨਹੀਂ ਚੱਲਦਾ ਤੁਹਾਨੂੰ ਪੈਸੇ ਦਾ। ਕੀ ਸਹੀ ਹੈ?
ਹਾਂ, ਇਹ ਗੱਲ ਤਾਂ ਬਿਲਕੁਲ ਸਹੀ ਗੱਲ ਹੈ ਜੀ, ਮੈਨੂੰ ਨਹੀਂ ਪੈਸੇ ਦਾ ਪਤਾ ਲੱਗਦਾ। ਮੇਰੇ ਜੇਬੇ 'ਚ ਜੇਕਰ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਵੀ ਮੇਰੇ ਜੇਬੇ 'ਚ ਪਿਆ ਤਾਂ ਮੈਨੂੰ ਨਹੀਂ ਪਤਾ ਲੱਗਦਾ ਕਿ ਵੀ ਮੇਰੇ ਜੇਬੇ 'ਚ ਪਿਆ ਹੈ, ਤੇ ਜੇ ਅਗਰ ਹਾਂ ਮੈਂ ਕਿਸੇ ਨੂੰ ਦੇ ਰਿਹਾ, ਕਿੱਥੇ ਦੇ ਆਇਆ, ਅਗਰ ਦੇ ਆਇਆ ਤਾਂ ਮੈਨੂੰ ਹਿਸਾਬ ਕਿਤਾਬ ਦਾ ਨਹੀਂ ਪਤਾ ਲੱਗਦਾ।
ਚਲੋ ਕੀ ਜਾਂਦਾ ਜੇ ਨਹੀਂ ਵੀ ਪਤਾ ਲੱਗਦਾ, ਸਾਰਾ ਕੁਝ ਇਹਨਾਂ ਵਾਸਤੇ ਹੀ ਹੈ।
ਜੀਵਨ ਸਾਥੀ ਦਾ ਪੂਰਾ ਬੋਝ ਪਾਇਆ ਹੈ, ਕਿਉਂਕਿ ਮੋਬਾਈਲ ਵੀ ਬਣਾਉਣਾ ਉਹਨਾਂ ਨੇ, ਪੈਸੇ ਦਾ ਹਿਸਾਬ ਵੀ ਰ- ਦੇਣਾ ਔਰ ਬੱਚੇ ਵੀ ਪਾਲਣੇ ਨੇ।
ਚਲੋ ਪਹਿਲਾਂ ਬੰਦੇ ਵੀ ਟੈਨਸ਼ਨਾਂ ਲੈਂਦੇ ਨੇ, ਹੁਣ ਜੇ ਲੈ ਵੀ ਲੈਣ ਸਗੋਂ ਚੰਗੀ ਗੱਲ ਹੈ ਜੀ। ਅੱਗੇ ਸਿਖਾਇਆ ਤਾਂ ਹੁਣ ਫਿਰ ਲਓ ਫਿਰ।
ਲਾਸਟ ਸਵਾਲ ਹੈ ਮੇਰਾ ਜੀ, ਜਦੋਂ ਤੁਹਾਡੀ ਪਤਨੀ ਤੁਹਾਡੇ ਨਾਲ ਇੱਥੇ ਮੋਬਾਈਲ ਰਿਪੇਅਰ ਵਾਸਤੇ ਆਏ ਸੀ, ਜ਼ਿਆਦਾਤਰ ਸਮਝਿਆ ਜਾਂਦਾ ਕਿ ਇਹ ਮਰਦ ਹੀ ਹੈ ਜਿਹੜੇ ਮੋਬਾਈਲ ਬਣਾ ਪਾਉਂਦੇ ਨੇ, ਮਾਰਕੀਟ ਦੇ ਵਿੱਚ ਹੋਰ ਕੋਈ ਔਰਤ ਨਹੀਂ ਮਿਲੇਗੀ ਜਿਹੜੀ ਮੋਬਾਈਲ ਰਿਪੇਅਰ ਕਰਦੀ ਹੈ। ਤਾਨੇ ਮਿਹਣੇ ਕਿੰਨੇ ਕੁ ਵੱਜੇ ਸੀ?
ਹਾਂਜੀ, ਨਹੀਂ, ਇੱਕ ਗੱਲ ਹੈਗਾ ਜੀ, ਬੜੇ ਬੰਦੇ ਨੇ ਕਿਹਾ ਵੀ ਮੈਨੂੰ ਅੱਜ ਵੀ ਕਹਿੰਦੇ ਨੇ, ਕਹਿੰਦੇ ਨੇ ਯਾਰ ਜਨਾਨੀ ਨੂੰ ਤੁਸੀਂ ਦੁਕਾਨ ਤੇ ਲੈ ਕੇ ਬਿਠਾ ਰੱਖਿਆ ਹੈ ਜਾਂ ਕਰਨਾ ਨਹੀਂ ਆਉਂਦਾ ਤੁਸੀਂ ਯਾਰ ਇਸ ਤਰ੍ਹਾਂ ਇਸ ਤਰ੍ਹਾਂ। ਉਹ ਮੈਂ ਨਾ ਇੱਕ ਚੀਜ਼ ਨੂੰ ਇਗਨੋਰ ਕਰਦਾ ਵਾਂ ਇਸ ਚੀਜ਼ ਨੂੰ। ਮੈਨੂੰ ਅੱਜ ਵੀ ਮੇਰੇ ਮਾਰਕੀਟ ਦੇ ਵਿਚਕਾਰ ਕਈ ਮੇਰੇ ਐਸੇ ਵੀਰ ਭਰਾ ਵੀ ਹੋਣਗੇ, ਚਲੋ ਮੈਂ ਕਿਸੇ ਨੂੰ ਕਿਉਂ ਕਵਾਂ ਬਈ ਚਲੋ ਅੱਛੀ ਸੋਚ ਰੱਖਦੇ ਹੋਣਗੇ ਤਾਂ ਉਹ ਕਹਿਣਗੇ ਯਾਰ ਇਹਨਾਂ ਦੀ ਲੇਡੀਜ਼ ਕੰਮ ਕਰਦੀ ਹੈ ਤਾਂ ਚਲੋ ਕੋਈ ਨਹੀਂ, ਉਹਨਾਂ ਦਾ ਪਰਿਵਾਰ ਵੀ ਹੈਗਾ ਅੱਗੇ।
ਜੀ।
ਤੇ ਮੇਰੀ ਘਰ ਦੀ ਹੈਗਾ ਪੂਰਾ ਸਪੋਰਟ ਕਰਦੀ ਹੈ, ਅੱਜ ਤੱਕ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਪਈ। ਮੇਰੇ ਬੱਚਿਆਂ ਨੂੰ ਵੀ ਸਪੋਰਟ ਕਰਦੀ ਹੈ, ਮੈਨੂੰ ਵੀ ਸਪੋਰਟ ਕਰਦੀ ਹੈ ਤੇ ਮੇਰੀ ਦੁਕਾਨ ਵੀ ਸੰਭਾਲਦੀ ਹੈ, ਸਗੋਂ ਮੇਰੇ ਪੈਸਿਆਂ ਨੂੰ ਵੀ ਸੰਭਾਲਦੀ ਹੈ। ਕਈ ਵਾਰੀ ਭਾਜੀ ਮੈਨੂੰ ਨਹੀਂ ਇੱਕਦਮ ਸਮਝ ਆਉਂਦੀ, ਮੈਨੂੰ ਕੋਈ ਲੱਖ ਰੁਪਏ ਫੜਾ ਦੇ ਮੈਂ ਗਿਣ ਨਹੀਂ ਪਾਵਾਂਗਾ। ਹੋਰ ਦੱਸੋ ਜੀ।
ਤੇ ਬਾਬਾ ਜੀ, ਸਾਡੇ ਸਰੋਤੇ ਹਮੇਸ਼ਾ ਨਾਰਾਜ਼ ਰਹਿੰਦੇ ਨੇ ਕਿ ਜਿਸ ਵੀ ਸਟੋਰੀ ਨੂੰ ਲਾਉਣੇ ਆ ਐਡਰੈਸ ਪ੍ਰੋਪਰ ਨਹੀਂ ਦੱਸਦੇ। ਤੁਸੀਂ ਐਡਰੈਸ ਆਪਣਾ ਦੱਸੋ, ਜਿਸ ਭੈਣ ਭਰਾ ਨੇ ਆਉਣਾ ਹੋਵੇ ਤੁਹਾਡੇ ਤਾਈਂ ਮੋਬਾਈਲ ਰਿਪੇਅਰ ਵਾਸਤੇ, ਉਹ ਆਸਾਨੀ ਨਾਲ ਇੱਥੋਂ ਤਾਈਂ ਪਹੁੰਚ ਜਾਣ।
ਹਾਂਜੀ, ਚਲੋ ਮੈਂ ਐਡਰੈਸ ਤੁਹਾਨੂੰ ਦੱਸ ਦਿੰਦਾ। ਮੈਂ ਮੈਂ ਬਾਬਾ ਮੋਬਾਈਲ ਰਿਪੇਅਰ, ਅੰਮ੍ਰਿਤਸਰ, ਸੋਲਾਂ ਨੰਬਰ ਸ਼ਾਪ, ਪ੍ਰਕਾਸ਼ ਮਾਰਕੀਟ, ਜੋ ਲਿਬਰਟੀ ਮਾਰਕੀਟ ਦੇ ਨਾਲ ਹੀ ਪੈਂਦੀ ਹੈ। ਪ੍ਰਕਾਸ਼ ਮਾਰਕੀਟ ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਜੀ।
ਮੋਬਾਈਲ।
ਬਾਬਾ ਸੋਲਾਂ ਨੰਬਰ ਦੁਕਾਨ ਹੈ ਮੇਰੀ ਤੇ ਮੇਰਾ ਮੋਬਾਈਲ ਨੰਬਰ ਅਠੱਤਰ ਸੈਂਤੀ ਪੈਂਹਠ ਚਾਲੀ ਛਿਆਲੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਜੀ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਕੀਤੀਆਂ ਏ। ਮੈਂ ਫਿਰ ਦੁਹਰਾਉਣਾ ਚਾਹੁੰਦਾ ਜੀ, ਮਾੜੇ ਸਮੇਂ ਦੇ ਵਿੱਚ ਹਿੰਮਤ ਨਹੀਂ ਹਾਰਨੀ ਚਾਹੀਦੀ, ਹੌਸਲਾ ਨਹੀਂ ਹਾਰਨਾ ਚਾਹੀਦਾ, ਟੁੱਟਣਾ ਨਹੀਂ ਚਾਹੀਦਾ। ਜੇ ਤੁਹਾਡੇ ਵਿੱਚ ਜਜ਼ਬਾ ਹੈ, ਹੌਸਲਾ ਹੈ, ਤਾਂ ਜੀਵਨ ਸਫਲ ਹੈ। ਤਾਂ ਇਸ ਪਰਿਵਾਰ ਤੇ ਬਹੁਤ ਮਾੜਾ ਸਮਾਂ ਆਇਆ, ਤਾਂ ਪਤਨੀ ਨੇ ਯਾਨੀ ਕਿ ਜੀਵਨ ਸਾਥੀ ਨੇ ਆਪਣੇ ਪਤੀ ਦਾ ਪੂਰਾ ਸਾਥ ਦਿੱਤਾ ਤੇ ਅੱਜ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਪੂਰੀ ਤਰ੍ਹਾਂ ਮਾਹਿਰ ਨੇ ਇਹ ਦੋ ਭੈਣਾਂ। ਤਾਂ ਪਰਿਵਾਰ ਵਧੀਆ ਤਰ੍ਹਾਂ ਚਲਾ ਰਹੇ ਨੇ, ਰੋਜੀ ਰੋਟੀ ਵਧੀਆ ਤਰ੍ਹਾਂ ਚਲਾ ਰਹੇ ਨੇ। ਜਿੱਥੇ ਸਾਡੇ ਭਾਰਤ ਦੀਆਂ ਮਹਿਲਾਵਾਂ, ਔਰਤਾਂ ਜਿਹੜੀਆਂ ਨੇ ਹਵਾਈ ਜਹਾਜ਼ ਤੋਂ ਲੈ ਕੇ ਟ੍ਰੇਨ ਤਾਈਂ ਚਲਾਉਣ ਦੇ ਵਿੱਚ ਮਾਹਿਰ ਨੇ, ਵੱਡੇ ਵੱਡੇ ਅਫਸਰੀ ਅਹੁਦਿਆਂ ਤੇ ਵੀ ਤੈਨਾਤ ਨੇ, ਪਰ ਅੰਮ੍ਰਿਤਸਰ ਦੀਆਂ ਇਹ ਦੋ ਭੈਣਾਂ ਨੇ ਜਿਹੜੀਆਂ ਝਟਪਟ ਹੀ ਇਹਨਾਂ ਦੇ ਹੱਥ ਮੋਬਾਈਲ ਰਿਪੇਅਰ ਕਰ ਦਿੰਦੀਆਂ ਨੇ ਅਤੇ ਇਹਨਾਂ ਦੇ ਹੱਥਾਂ ਦੇ ਵਿੱਚ ਜਾਦੂ ਹੈ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਪਿਆਰ ਜ਼ਰੂਰ ਦਿਓ ਅਤੇ ਇਹਨਾਂ ਭੈਣਾਂ ਨੂੰ ਇਹਨਾਂ ਦਾ ਸਨਮਾਨ ਜ਼ਰੂਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਨਾਲ।